ਨਜ਼ਾਰਾ ਹੋ। ਲੱਗਦਾ ਬੜਾ ਪਿਆਰਾ ਮੇਰੇ ਸਤਿਗੁਰੂ, ਲੱਗਦਾ ਬੜਾ ਪਿਆਰਾ ਹੋ। ਲੱਗਦਾ ਬੜਾ ਪਿਆਰਾ ਮੇਰੇ ਸਤਿਗੁਰੂ, ਲੱਗਦਾ ਬੜਾ ਪਿਆਰਾ ਹੋ। ਲੱਗਦਾ ਸਤਿਗੁਰੂ ਮੰਦਰਾਂ 'ਚ ਜਾਂਦੇ ਨੇ, ਜਦੋਂ ਮੇਰੇ ਸਤਿਗੁਰੂ ਮੰਦਰਾਂ 'ਚ ਜਾਂਦੇ ਨੇ, ਜਦੋਂ ਮੇਰੇ ਸਤਿਗੁਰੂ ਮੰਦਰਾਂ 'ਚ ਜਾਂਦੇ ਨੇ, ਜਦੋਂ ਮੇਰੇ ਸਤਿਗੁਰੂ ਮੰਦਰਾਂ 'ਚ ਜਾਂਦੇ ਨੇ। ਮੰਦਰਾਂ 'ਚ ਜਾ ਕੇ ਤੁਸੀਂ ਸ਼ੰਖ ਵੀ ਮੰਦਰਾਂ 'ਚ ਜਾ ਕੇ ਤੁਸੀਂ ਸ਼ੰਖ ਵੀ ਵਜਾਉਂਦੇ ਹੋ।
ਹਾਂ, ਵੈਰੀ ਗੁੱਡ, ਬੋਰਡ ਲੱਗਾ। ਹਾਂ ਹਾਂ ਠੀਕ ਆ। ਹਾਂਜੀ ਹਾਂਜੀ।
ਮੰਦਰਾਂ 'ਚ ਜਾ ਕੇ ਤੁਸੀਂ ਸ਼ੰਖ ਵੀ ਵਜਾਉਂਦੇ ਹੋ। ਮੰਦਰਾਂ 'ਚ ਜਾ ਕੇ ਤੁਸੀਂ ਸ਼ੰਖ ਵੀ ਵਜਾਉਂਦੇ ਹੋ। ਸ਼ੰਖਾਂ ਦਾ ਨਜ਼ਾਰਾ ਮੇਰੇ ਸਤਿਗੁਰੂ, ਸ਼ੰਖਾਂ ਦਾ ਨਜ਼ਾਰਾ ਹੋ। ਸ਼ੰਖਾਂ ਦਾ ਨਜ਼ਾਰਾ ਮੇਰੇ ਸਤਿਗੁਰੂ, ਸ਼ੰਖਾਂ ਦਾ ਨਜ਼ਾਰਾ ਹੋ। ਲੱਗਦਾ ਬੜਾ ਪਿਆਰਾ ਮੇਰੇ ਸਤਿਗੁਰੂ, ਲੱਗਦਾ ਬੜਾ ਪਿਆਰਾ ਹੋ। ਲੱਗਦਾ ਬੜਾ ਪਿਆਰਾ ਮੇਰੇ ਸਤਿਗੁਰੂ, ਲੱਗਦਾ ਬੜਾ ਪਿਆਰਾ ਹੋ। ਕਾਂਚੀ ਦਾ ਮੇਰੇ ਸਤਿਗੁਰੂ, ਕਾਂਚੀ ਦਾ
ਨਜ਼ਾਰਾ ਨਜ਼ਾਰਾ
ਹੋ। ਕਾਂਚੀ ਦਾ ਨਜ਼ਾਰਾ ਮੇਰੇ ਸਤਿਗੁਰੂ, ਕਾਂਚੀ ਦਾ ਨਜ਼ਾਰਾ ਹੋ। ਜਦੋਂ ਮੇਰੇ ਸਤਿਗੁਰੂ ਕਚਹਿਰੀ ਵਿੱਚ ਜਾਂਦੇ ਨੇ, ਜਦੋਂ ਮੇਰੇ ਸਤਿਗੁਰੂ ਕਚਹਿਰੀ ਵਿੱਚ ਜਾਂਦੇ ਨੇ, ਜਦੋਂ ਮੇਰੇ ਸਤਿਗੁਰੂ ਕਚਹਿਰੀ ਜਦੋਂ ਮੇਰੇ ਸਤਿਗੁਰੂ ਕਚਹਿਰੀ ਵਿੱਚ ਜਾਂਦੇ ਨੇ, ਕਚਹਿਰੀ ਵਿੱਚ ਜਾ ਕੇ ਜਾ ਕੇ ਜੰਜੂ ਵੀ ਦਿਖਾਉਂਦੇ ਨੇ, ਕਚਹਿਰੀ ਵਿੱਚ ਜਾ ਕੇ ਤੁਸੀਂ ਜੰਜੂ ਵੀ ਦਿਖਾਉਂਦੇ ਹੋ, ਕਚਹਿਰੀ ਵਿੱਚ ਜਾ ਕੇ ਤੁਸੀਂ ਜੰਜੂ ਵੀ ਦਿਖਾਉਂਦੇ ਹੋ, ਕਚਹਿਰੀ ਵਿੱਚ ਜਾ ਕੇ ਤੁਸੀਂ ਜੰਜੂ ਵੀ ਦਿਖਾਉਂਦੇ ਹੋ।
ਜੋਗਰਾਜ ਉੱਧਰ ਆਇਆ।
ਜੰਜੂਆਂ ਦਾ ਨਜ਼ਾਰਾ ਮੇਰੇ ਸਤਿਗੁਰੂ, ਜੰਜੂਆਂ ਦਾ ਨਜ਼ਾਰਾ ਹੋ। ਜੰਜੂਆਂ ਦਾ ਨਜ਼ਾਰਾ ਮੇਰੇ ਸਤਿਗੁਰੂ, ਜੰਜੂਆਂ ਦਾ ਨਜ਼ਾਰਾ ਹੋ। ਲੱਗਦਾ ਬੜਾ ਪਿਆਰਾ ਮੇਰੇ ਸਤਿਗੁਰੂ, ਲੱਗਦਾ ਬੜਾ ਪਿਆਰਾ ਹੋ। ਲੱਗਦਾ ਬੜਾ ਪਿਆਰਾ ਮੇਰੇ ਸਤਿਗੁਰੂ, ਲੱਗਦਾ ਬੜਾ ਪਿਆਰਾ ਹੋ। ਜਦੋਂ ਮੇਰੇ ਸਤਿਗੁਰੂ ਸੰਗਤਾਂ 'ਚ ਜਾਂਦੇ ਨੇ, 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 ਸੰਗਤਾਂ 'ਚ ਜਾ ਕੇ ਜਦੋਂ ਨਾਮ ਜਪਾਉਂਦੇ ਨੇ, ਸੰਗਤਾਂ 'ਚ ਜਾ ਕੇ ਜਦੋਂ ਨਾਮ ਜਪਾਉਂਦੇ ਨੇ, ਸੰਗਤਾਂ 'ਚ ਜਾ ਕੇ ਜਦੋਂ ਨਾਮ ਜਪਾਉਂਦੇ ਨੇ, ਸੰਗਤਾਂ 'ਚ ਜਾ ਕੇ ਜਪਾਉਂਦੇ ਨੇ।
ਹਾਂ, ਪਹੁੰਚ ਗਏ ਹਾਂ। ਹੈਂ? ਨਹੀਂ, ਬਸ ਪਹੁੰਚ ਗਏ, ਪਿੰਡ ਚ ਐਂਟਰ ਹੋ ਗਏ, ਜਗ੍ਹਾ ਤੇ ਕੋਲ ਪਹੁੰਚ ਗਏ।
ਸੰਗਤਾਂ ਦਾ ਨਜ਼ਾਰਾ ਮੇਰੇ ਸਤਿਗੁਰੂ, ਸੰਗਤਾਂ ਦਾ ਨਜ਼ਾਰਾ
ਹਾਂ, ਤੁਸੀਂ? ਹਾਂ, ਬਸ ਪਹੁੰਚ ਗਏ। ਹਾਂ, ਹੁਣੇ ਪਹੁੰਚੇ ਹੀ ਆ, ਗੱਡੀ ਰੋਕੀ ਆ।
ਭਾਈ, ਇੱਥੇ ਦੇਖ ਕੇ ਲਵਾ ਲਾ ਯਾਰ। ਮੇਰੇ ਸਤਿਗੁਰੂ ਸੰਗਤਾਂ ਦਾ ਨਜ਼ਾਰਾ ਤੇਰੀ ਕਾਂਚੀ ਦਾ ਨਜ਼ਾਰਾ ਮੇਰੇ ਸਤਿਗੁਰੂ ਕਾਂਚੀ ਦਾ ਨਜ਼ਾਰਾ ਹੋ ਕਾਂਚੀ ਦਾ ਨਜ਼ਾਰਾ ਮੇਰੇ ਸਤਿਗੁਰੂ ਗੱਲਾਂ ਦਾ ਨਜ਼ਾਰਾ ਹੋ ਗੱਲਾਂ ਦਾ
ਅਰੇ ਬੈਕ ਕਰਕੇ ਲਾ ਲਓ। ਨਜ਼ਾਰਾ ਨਜ਼ਾਰਾ ਮੇਰੇ ਸਤਿਗੁਰ ਬੱਲਾਂ ਦਾ ਨਜ਼ਾਰਾ
ਲੱਗਦਾ ਦਾ ਨਜ਼ਾਰਾ ਮੇਰੇ ਸਤਿਗੁਰੂ
ਲੱਗਦਾ ਬੜਾ ਪਿਆਰਾ ਹੋ।
ਪਿਆਰਾ ਮੇਰੇ ਸਤਿਗੁਰੂ ਲੱਗਦਾ ਬੜਾ ਕੀ
ਉਹ ਤੇਰੀ ਉਹ ਬਸ ਜਗ੍ਹਾ ਹੈ ਨਹੀਂ ਮੁਰੇ, ਉਹ ਜਗ੍ਹਾ ਹੈ ਨਹੀਂ ਮੁਰੇ।
ਬ੍ਰੇਕ ਦੀ ਬ੍ਰੇਕ ਮਾਰੀ ਜਾਂਦਾ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਸਾਧ ਸੰਗਤ ਜੀ, ਇਤਿਹਾਸਿਕ ਸਥਾਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਚਰਨ ਛੋਹ ਸਥਾਨ ਪਿੰਡ ਸ੍ਰੀ ਡੰਡੇ ਸਾਹਿਬ ਅਟਾਰੀ ਤੇ ਅਟਾਰੀ ਬਾਰਡਰ ਦੇ ਬਿਲਕੁਲ ਨੇੜੇ ਪੈ ਜਾਂਦਾ। ਤੇ ਆਪਣਾ ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਪਿੰਡ ਦੇ ਵਿੱਚ ਚੌਦਾਂ ਸੌ ਬਿਆਸੀ ਤਰਾਸੀ ਵਿੱਚ ਇਸ ਹਸ ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਕਲਿਆਣ ਦਾਸ ਵੱਲੋਂ ਸੰਸਾਰਿਕ ਵਪਾਰ ਕਰਨ ਲਈ ਵੀਹ ਰੁਪਏ ਰਜਤ ਗੁਰੂ ਨਾਨਕ ਦੇਵ ਜੀ ਦਿੱਤੇ ਸਨ ਅਤੇ ਪੈਸਾ ਦਾ ਚੂੜਕਾਨਾ ਪਾਕਿਸਤਾਨ ਵਿਖੇ ਤੇ ਜੋ ਲੰਗਰ ਚੱਲਿਆ ਸੀਗਾ। ਤੇ ਇਤਿਹਾਸਿਕ ਮੰਨਣੀ ਤੋਂ ਬਾਅਦ ਮਿਲਣੀ ਤੋਂ ਬਾਅਦ ਸ੍ਰੀ ਗੁਰੂ ਰਵਿਦਾਸ ਜੀ ਸੰਤ ਮੰਡਲੀ ਸਮੇਤ ਚੂੜਕਾਨਾ ਪਾਕਿਸਤਾਨ ਤੋਂ ਅੱਗੇ ਵੱਧ ਕੇ ਫਿਰ ਅਟਾਰੀ ਬਾਰਡਰ ਨਜ਼ਦੀਕ ਪਿੰਡ ਪੈਂਦੇ ਪਿੰਡ ਡੰਡੇ ਪਿੰਡ ਵਿਖੇ ਪਹੁੰਚੇ ਸੀਗੇ, ਜਿਹੜੇ ਕਿ ਇਹ ਉਦੋਂ ਬਾਅਦ ਫਿਰ ਇੱਥੇ ਪਹੁੰਚੇ ਸੀਗੇ। ਪਵਿੱਤਰ ਖੂਹ, ਇਹ ਇੱਕ ਪੁਰਾਤਨ ਖੂਹ ਹੈ। ਇਹ ਮੰਨਿਆ ਜਾਂਦਾ ਹੈ ਕਿ ਜਦੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਇਸ ਸਥਾਨ 'ਤੇ ਸੰਤ ਮੰਡਲੀ ਸਮੇਤ ਆਏ ਸੀ ਤਾਂ ਪਾਣੀ ਦਾ ਕੋਈ ਸਰੋਤ ਨਹੀਂ ਸੀ ਅਤੇ ਫਿਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਸਥਾਨ 'ਤੇ ਖੂਹ ਪ੍ਰਗਟ ਕੀਤਾ। ਬਜ਼ੁਰਗਾਂ ਨੇ ਦੱਸਿਆ ਦੱਸੇ ਅਨੁਸਾਰ ਇਹ ਖੂਹ ਸਾਲ ਵਿੱਚ ਇੱਕ ਵਾਰ ਪੂਰਾ ਖੁੰਡ ਭਰ ਜਾਂਦਾ ਸੀ। ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਪੂਰੇ ਇੱਥੇ ਦੇ ਜੋ ਹੈਗਾ ਪ੍ਰੋਗਰਾਮ ਉਹ ਦਿਖਾਵਾਂਗੇ। ਤੋ ਇਹ ਉਹ ਖੂਹ ਹੈ ਜਿੱਥੇ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪਾਣੀ ਦਾ ਜੋ ਸਰੋਤ ਨਹੀਂ ਸੀਗਾ ਤਾਂ ਇੱਥੇ ਪਾਣੀ ਪ੍ਰਗਟ ਕੀਤਾ ਸੀਗਾ।
ਸਾਰੀ ਸੰਗਤ ਨੂੰ ਜੈ ਗੁਰਦੇਵ। ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਹਮ ਕਰ ਸਾਜਨ ਆਇਓ ਰੇ ਪਿਆਰਿਆ, ਹਮ ਕਰ ਸਾਜਨ ਆਇਓ।
ਹਮ ਕਰ ਸਾਜਨ ਆਏ ਪਿਆਰਿਆ, ਹਮ ਕਰ ਸਾਜਨ ਆਏ।
ਅੱਜ ਕਰ ਸਾਜਨ ਆਇਓ ਰੇ ਪਿਆਰਿਆ, ਹਮ ਕਰ ਸਾਜਨ ਆਇਓ।
ਹਮ ਕਰ ਸਾਜਨ ਆਇਓ ਪਿਆਰਿਆ, ਹਮ ਕਰ ਸਾਜਨ ਆਇਓ।
ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ।
ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ।
ਜਨਮ ਤੁਮਾਰੇ ਲੇਖੇ ਪਿਆਰਿਆ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ ਪਿਆਰਿਆ, ਜਨਮ ਤੁਮਾਰੇ ਲੇਖੇ।
ਹਮ ਕਰ ਸਾਜਨ ਆਇਓ ਰੇ ਪਿਆਰਿਆ, ਹਮ ਕਰ ਸਾਜਨ ਆਇਓ।
ਹਮ ਕਰ ਸਾਜਨ ਆਇਓ ਪਿਆਰਿਆ, ਹਮ ਕਰ ਸਾਜਨ ਆਇਓ।
ਹਮ ਕਰ ਸਾਜਨ ਆਇਓ ਰੇ ਪਿਆਰਿਆ, ਹਮ ਕਰ ਸਾਜਨ ਆਇਓ।
ਹਮ ਕਰ ਸਾਜਨ ਆਇਓ ਪਿਆਰਿਆ, ਹਮ ਕਰ ਸਾਜਨ ਆਇਓ।
ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ।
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 ਪ੍ਰੇਮ ਪੰਥ ਕੀ ਪਾਲਕੀ, ਪ੍ਰੇਮ ਪੰਥ ਕੀ ਪਾਲਕੀ।
ਪ੍ਰੇਮ ਪੰਥ ਕੀ ਪਾਲਕੀ, ਪ੍ਰੇਮ ਪੰਥ ਕੀ ਪਾਲਕੀ।
ਸੋ ਨਿਰਭੈ
ਜਗ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਗੁਰਦੇਵ, ਜੈ ਗੁਰਦੇਵ,
ਧੰਨ ਗੁਰਦੇਵ, ਧੰਨ ਗੁਰਦੇਵ।
ਸੋ ਨਿਰਭੈ ਜਗ ਗੁਰੂ ਰਵਿਦਾਸ
ਅੱਜ ਡੰਡੇ ਪਿੰਡ ਤਪ ਸਥਾਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਚਰਨ ਛੋਹ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਚਾਲੀ ਦਿਨ ਤਪ ਕੀਤਾ ਹੈ। ਜਲੰਧਰਾਂ ਦੀ ਸੰਗਤਾਂ ਨੇ ਇੱਥੇ ਆ ਕੇ ਅੱਜ ਇਸ ਧਰਤੀ ਤੇ ਆਪਣੇ ਆਪ ਨੂੰ ਪਾਕ ਤੇ ਪਵਿੱਤਰ ਧਰਤੀ ਤੇ ਪੈਰ ਰੱਖ ਕੇ ਆਪਣੇ ਆਪ ਨੂੰ ਨਿਹਾਲ ਕਰਿਆ। ਨਾਲੇ ਸਤਿਗੁਰਾਂ ਦੇ ਮਹਾਰਾਜ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸਾਰੀਆਂ ਜਲੰਧਰ ਦੀ ਸੰਗਤਾਂ ਦੇ ਆਸ਼ੀਰਵਾਦ ਬਣਾ ਕੇ ਰੱਖਣ, ਚੜ੍ਹਦੀਆਂ ਕਲਾ ਰੱਖਣ, ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਾ ਹੋਵੇ ਕਿਸੇ ਨੂੰ ਵੀ। ਸਾਰੇ ਭੈਣ ਭਰਾਵਾਂ ਦਾ ਐਵੇਂ ਵੱਧ ਚੜ੍ਹ ਕੇ ਉਤਸ਼ਾਹ ਚੱਲਦਾ ਰਹੇ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ
ਆਈਆਂ ਸੰਗਤਾਂ ਦਾ ਅਸੀਂ ਫਿਰ ਦੁਬਾਰਾ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ, ਜੈ ਗੁਰਦੇਵ ਬੁਲਾਉਂਦੇ ਹਾਂ। ਸਾਰੇ ਸੰਗਤਾਂ ਅੱਗੇ ਨਤਮਸਤਕ ਹੁੰਦੇ ਆ ਭਾਈ। ਜੈ ਗੁਰਦੇਵ।
ਧੰਨ ਗੁਰਦੇਵ।
ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਰਵਿਦਾਸ ਸ਼ਕਤੀ ਗੁਰੂ ਰਵਿਦਾਸ ਸ਼ਕਤੀ ਗੁਰੂ ਰਵਿਦਾਸ ਸ਼ਕਤੀ ਰਾਮਾਨੰਦ ਸ਼ਕਤੀ ਬੋਲੇ ਸੋ ਨਿਰਭੈ।
ਅਮਰ ਹੈ। ਅਮਰ ਹੈ। ਅਮਰ ਹੈ। ਅਮਰ ਹੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਸ਼ਕਤੀ
ਜੋਗਰਾਜ ਜੱਸਲ ਜੀ ਦਾ ਤੇ ਉਹਨਾਂ ਦੇ ਜੱਸੀ। ਤੇ ਦੇਖੋ ਇਹਨਾਂ ਦੇ ਉਪਰਾਲੇ ਨਾਲ ਜਿਹੜੀ ਇੱਥੇ ਆ ਕੇ ਵੀਡੀਓ ਪਹਿਲਾਂ ਬਣਾਈ ਸੀਗੀ, ਉਹਨਾਂ ਦੇ ਉਪਰਾਲੇ ਨਾਲ ਸਾਡੇ ਨਾਲ ਅੱਜ ਜਿਹੜੀ ਸੰਗਤ ਖੜੀ ਹੈ ਮੁਕੇਰੀਆਂ ਤੋਂ ਸਾਡੇ ਗੁਰਮੁਖ ਭਰਾ ਜੀ ਨੇ ਜਿਹੜੇ, ਮਤਲਬ ਦੇਖੋ ਇਹ ਸਾਰੀਆਂ ਸੰਗਤਾਂ ਵੀਡੀਓ ਦੇਖ ਕੇ ਆਈ ਹੈ। ਅਸੀਂ ਧੰਨਵਾਦੀ ਹਾਂ, ਤੁਹਾਡੇ ਚੈਨਲ ਰਾਹੀਂ ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਡੀ ਐਵੇਂ ਵੱਧਦੀ ਰਹੇ ਸੰਗਤਾਂ, ਤੁਹਾਡੇ ਲਾਇਕ ਜੋ ਫੋਲੋਵਰ ਦਿਨ ਰਾਤ ਵਧਣ।
ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ।
ਗੁਰੂ ਮਹਾਰਾਜ ਕਿਰਪਾ ਕਰੇ। ਜੈ ਗੁਰਦੇਵ। ਧੰਨ ਗੁਰਦੇਵ।
ਹਾਲੇ ਜੰਡੂ ਸਿੰਘ ਜੰਡੂ ਸਿੰਘ ਤੋਂ ਵੀ ਬੱਸਾਂ ਆ ਰਹੀਆਂ, ਮਸੀਤੀ ਤੋਂ ਵੀ ਆ ਰਹੀਆਂ ਤੇ ਇਹ ਲਾਂਬੜੇ ਤੋਂ ਸੰਗਤ, ਜਲੰਧਰ ਤੋਂ ਇਕੱਠੀ ਹੋ ਕੇ ਸਾਰੀ ਸੰਗਤ।
ਵਾਹ ਜੀ ਵਾਹ। ਵਾਹ ਜੀ ਵਾਹ, ਜੈ।
ਜਦੋਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਸਥਾਨ ਦੇ ਉੱਤੇ ਪਹੁੰਚੇ ਸੀ ਤੇ ਉਹਨਾਂ ਨਾਲ ਇੱਕ ਸੰਤ ਮੰਡਲੀ ਵੀ ਪਹੁੰਚੀ ਹੋਈ ਸੀ ਤੇ ਉਹਨਾਂ ਨੂੰ ਇਹ ਸਥਾਨ ਬਹੁਤ ਪਸੰਦ ਆਇਆ ਤੇ ਉਹ ਇੱਥੇ ਹੀ ਰਹਿ ਕੇ ਸਤਸੰਗ ਕਰਨ ਲੱਗੇ। ਤੇ ਚਲੋ ਉਹ ਤੇ ਉਹਨਾਂ ਦਾ ਜਿਹੜਾ ਕਿ ਇੱਥੇ ਸੰਤ ਮਾਨ ਦਾਸ ਜੀ, ਸੰਤ ਹਰੀਦਾਸ ਜੀ, ਸੰਤ ਤੋਤਾ ਦਾਸ ਜੀ, ਸੰਤ ਚੁੱਪਦਾਸ ਜੀ, ਸੰਤ ਗਿਆਨਦਾਸ ਜੀ, ਇਹ ਉਹਨਾਂ ਦੇ ਸਮਾਧੀ ਸਥਾਨ ਜਿਹੜੇ ਬਣੇ ਹੋਏ ਨੇਗੇ ਉਹ।
ਸੰਗਤ ਜੀ, ਇਹ ਸਰੀ ਦਾ ਦਰਖਤ ਹੈ ਤੇ ਇੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਬੈਠ ਕੇ ਸਤਸੰਗ ਕਰਿਆ ਕਰਦੇ ਸਨ। ਤੇ ਇਹ ਜਿਹੜਾ ਸਰੀ ਦਾ ਦਰਖਤ ਹੈ, ਇਹ ਤਿੰਨ ਵਾਰ ਟੁੱਟ ਚੁੱਕ, ਬਹੁਤ ਵੱਡਾ ਵਿਸ਼ਾਲ ਦਰਖਤ ਸੀਗਾ ਤੇ ਇਹ ਤਿੰਨ ਵਾਰ ਟੁੱਟ ਚੁੱਕਿਆ ਤੇ ਇਹ ਜਿਹੜਾ ਨਹੀਂ, ਜਾਣੀ ਕਿ ਇਹ ਆਪਣੇ ਆਪ ਫਿਰ ਇਹ ਪੁੰਗਰ ਜਾਂਦਾ ਹੈ। ਸੋ ਦਰਸ਼ਨ ਕਰੋ ਇਸ ਤੁਸੀਂ ਪਵਿੱਤਰ ਸਥਾਨ ਤੇ ਕਿ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਇੱਥੇ ਬੈਠ ਕੇ ਸਤਸੰਗ ਕਰਿਆ ਕਰਦੇ ਸਨ ਜੀ। ਜੈ ਗੁਰਦੇਵ ਜੀ।
ਹੋਵੇ, ਆਰਾਮ ਨਾਲ ਪਹਿਲੇ ਪਾਣੀ ਪੀਓ, ਚਾਹ ਪੀਓ, ਥੋੜਾ ਜਿਹਾ ਢਿੱਡ 'ਚ ਪਾ ਲਓ, ਫਿਰ ਆਪਾਂ ਸਬਦ ਗਾਵਾਂਗੇ। ਚੱਲਦੇ ਰਹਿਣੇ ਆ।
ਬਾਬਾ ਜੀ ਪਠਾਨਕੋਟ ਵਾਲੇ ਹੋਣੇ, ਪਠਾਨਕੋਟ ਵਾਲੇ ਆ ਬਾਬਾ ਜੀ। ਰਹਿਣ ਦਿਓ ਢੋਲਕੀ, ਇੱਥੇ ਰਹਿਣ ਦਿਓ, ਬੰਦ।
ਨਹੀਂ, ਆਪਾਂ ਇਹਨਾਂ ਦੇ ਨਾਲ ਹੀ।